ਖੰਨਾ ਸ਼ਹਿਰ ਤੋਂ ਬੜੀ ਹੀ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ। ਦਰਅਸਲ ਤੇਰਾਂ ਸਾਲ ਦੀ ਕੁੜੀ ਹੈ, ਆਪਣੇ ਛੋਟੇ ਭੈਣ ਭਰਾਵਾਂ ਦੇ ਨਾਲ C I D ਦਾ ਜਿਹੜਾ ਨਾਟਕ ਹੈ ਉਸ ਦੀ ਨਕਲ ਕਰਦੀ ਹੈ ਔਰ ਨਕਲ ਕਰਦਿਆਂ ਕਰਦਿਆਂ ਆਪਣੇ ਗਲ ਵਿੱਚ ਫਾਹਾ ਲਿਆ ਆ ਔਰ ਫਾਹਾ ਜਿਹੜਾ ਆ ਅਸਲ ਦੇ ਵਿੱਚ ਆ ਗਿਆ ਤੇ ਉਸ ਦੀ ਮੌਤ ਹੋ ਗਈ ਹੈ। ਅਨੀਤਾ ਅੱਠਵੀਂ ਜਮਾਤ ਦੀ ਵਿਦਿਆਰਥਣ ਹੈ ਤੇ ਉਸ ਦਾ ਪੂਰਾ ਪਰਿਵਾਰ ਮੂਲ ਰੂਪ ਤੋਂ ਬਿਹਾਰ ਤੋਂ ਆਇਆ ਹੋਇਆ ਤੇ ਇੱਥੇ ਦੁਰਾਹਾ ਵਿਖੇ ਰਹਿੰਦੇ ਸੀਗੇ। ਪੂਰਾ ਪਰਿਵਾਰ, ਜਿਵੇਂ ਕਹੀਏ ਇੱਕ ਪ੍ਰਵਾਸੀ ਪਰਿਵਾਰ ਜਿਹੜੇ ਨੇ, ਉਹ ਸਾਰੇ ਦੇ ਸਾਰੇ ਕੰਮ ਤੇ ਜਾਂਦੇ ਨੇ। ਛੋਟੇ ਭੈਣ ਭਾਈ ਨਾਲ ਸੀਗੇ ਤੇ ਬਚਾਉਣ ਵਾਲਾ ਕੋਈ ਵੀ ਨਹੀਂ ਆਇਆ ਕਿਉਂਕਿ ਡੇਰੇ ਤੇ ਰਹਿੰਦੇ ਸੀਗੇ। ਕੁੜੀ ਦੀ ਮੌਤ ਹੋ ਗਈ ਹੈ। ਇਹ ਹਾਦਸਾ ਐਤਵਾਰ ਦੀ ਸ਼ਾਮ ਨੂੰ ਵਾਪਰਿਆ। ਅਨੀਤਾ ਆਪਣੇ ਭਰਾ ਤੇ ਕੁਝ ਹੋਰ ਗੁਆਂਢ ਦੇ ਬੱਚਿਆਂ ਦੇ ਨਾਲ ਘਰ ਵਿੱਚ ਬੈਠੀ C I D ਨਾਟਕ ਦੇਖ ਰਹੀ ਸੀ ਤੇ ਉਸ ਤੋਂ ਬਾਅਦ ਉਹਦੀ ਨਕਲ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਨਕਲ ਕਰਨ ਦੇ ਨਾਲ ਨਾਲ ਹੀ ਉਸ ਦਾ ਇਹ ਜਿਹੜਾ ਅਸਲ ਹੋ ਗਿਆ ਔਰ ਉਸ ਦੀ ਮੌਤ ਹੋ ਗਈ ਹੈ। ਡਾਕਟਰਾਂ ਨੇ ਫਿਲਹਾਲ ਜਿਹੜੀ ਉਹਦੀ ਬਾਡੀ ਹੈ ਉਸ ਨੂੰ ਮੋਰਚਰੀ 'ਚ ਰੱਖਿਆ ਆ। ਪੋਸਟਮਾਰਟਮ ਤੋਂ ਬਾਅਦ ਹੀ ਸਾਰਾ ਕੁਝ ਪਤਾ ਲੱਗ ਸਕੇਗਾ ਵੀ ਕਿੰਨੇ ਵਜੇ ਕਿਸ ਤਰੀਕੇ ਦੇ ਨਾਲ ਉਸ ਦੀ ਮੌਤ ਹੋਈ ਹੈ। ਪੁਲਿਸ ਵੀ ਆਪਣਾ ਕੰਮ ਕਰ ਰਹੀ ਹੈ। ਇਨੀਸ਼ੀਅਲ ਫੇਜ਼ ਦੀ ਜਿਹੜੀ ਜਾਂਚ ਹੈ ਉਸ ਨੂੰ ਮੁਕੰਮਲ ਕਰ ਲਿਆ ਗਿਆ ਤੇ ਉਸ ਤੋਂ ਬਾਅਦ ਹੁਣ ਪੋਸਟਮਾਰਟਮ ਆਉਣ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਅਸਲ ਮਾਮਲਾ ਕੀ ਹੈ। ਘਰ ਵਾਲਿਆਂ ਨਾਲ ਗੱਲਬਾਤ ਹੋਈ ਹੈ, ਉਹ ਵੀ ਸੁਣਾਉਂਦੇ ਹਾਂ ਤੁਹਾਨੂੰ।
पकड़े
क्या नाम है जी आपका?
चिराज बल्लभ।
क्या बात हुई?
सर वो बच्चे C I D वाला सीरियल देख रहे थे तीनों चारों मिलके। वो कहा देखो C I D वाला करके दिखाता हूँ। यही में टेबल रख के ऊपर ऊंचा तार टंगा हुआ था, उस पर चढ़ गई और चढ़ के गला में लगा दिया वो। और टेबल टूटा हुआ था तेरे से एक, एक, एक तने सर चक्कर टेबल घसक गया, वो टंग गई उस पर।
क्या नाम था बच्चे?
अनीता।
कौन सी क्लास में पढ़ते?
आठवां।
कौन से स्कूल में?
ये प्राथमिक विद्यालय में।
कहाँ के रहने वाले हो आप?
बिहार के।
यहाँ पंजाब में कहाँ पर रहते हो?
रायचा चौक।
रायचा कहाँ पर पड़ता है?
रायचा चौक के पड़ता है सरपंच कॉलोनी की तरफ।
राहा? राहा?
हाँ, दुराहा से आगे।
अरे घर पे कोई नहीं था उस वक्त?
सब कोई नहीं सर।
नहीं, आपको कैसे पता चला कि ऐसे अ, उसने किया है? C I D serial देखी?
मेरा लड़का जो है ना साथ था, उसको उसे हुआ तो गली में हल्ला करने लग गया था।
अच्छा।
ठीक है, तो उसके बाद में मेरा म- मम्मी उसका आ गई थी ड्यूटी से, तो रास्ता में कोई जा रहा था उसको खोजने, तो मोटरसाइकिल से मिला था, कहा कि आपको लड़की ऐसे ऐसे हो गई। तो फिर वो आए तो हम एक बजे काम पे थे, तो हमको फ़ोन आया, तो फिर हम लोग भी आए।
किसको दिखा रही थी कि अ, ऐसे सीरियल में करके दिखा रहा हूँ?
अपने भाई को, बहन को।
अच्छा, भाई ने रोका नहीं उस वक्त?
भाई छोटा है।
अच्छा।
हाँ।
अच्छा, उसी ने बताया कि ऐसे किया है?
हाँ।
अच्छा, ठीक है। कितने बच्चे हैं आपके?
चार।
ये अ, ये कौन सी?
सबसे बड़ी है।
अच्छा, कितनी उम्र कितनी थी इसकी?
इसकी तेरह साल।
तो, तो कब की बात है ये?
चलो परसों की।
परसों की बात।
हाँ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਬੀਰ ਸਿੰਘ ਜੀ।
ਤੇ ਕੀ ਲੱਗਦੇ ਹੋ ਤੁਸੀਂ ਬੱਚੇ?
ਬੱਚੇ ਦੇ ਭਾਈ ਲੱਗਦੇ ਆ ਜੀ, ਰਿਸ਼ਤੇਦਾਰੀ 'ਚ ਮੇਰਾ ਮਾਮੇ ਦਾ ਸਾਢੂ ਹੈ ਜੀ ਇਹ। ਹਾਂਜੀ।
ਅੱਛਾ, ਤੇ ਕੀ ਘਟਨਾ ਅ, ਹੋਈ ਹੈ ਜੀ?
ਘਟਨਾ ਐ ਹੋਏ, ਅਸੀਂ ਕੰਮ ਤੇ ਸੀਗੇ ਜੀ ਤੇ ਸਾਨੂੰ ਕੰਮ ਤੋਂ ਫੋਨ ਆਇਆ ਜੀ ਕਿ ਗਲ ਫਾਹਾ ਲੈ ਲਿਆ ਜੀ।
ਹੂੰ
ਅਸੀਂ ਜਿਵੇਂ ਗਏ, ਸਿੱਧਾ ਗਏ ਤਾਂ ਸਾਨੂੰ ਤਾਂ ਉੱਥੇ ਸਾਰੇ ਪਹੁੰਚੇ ਹੋਏ ਸੀ ਉੱਥੇ ਜੀ।
ਅੱਛਾ,
ਜਦੋਂ ਅਸੀਂ ਪਹੁੰਚੇ, ਫਿਰ ਦੇਖਿਆ ਉੱਥੇ ਮੁਲਾਜ਼ਮ ਵੀ ਪਹੁੰਚੇ ਹੋਏ ਸੀ। ਉਹਨਾਂ ਨੇ ਸਾਰਾ ਕੰਮ ਉਹਨਾਂ ਨੇ ਹੀ ਕਰਿਆ ਜੀ। ਸਾਡੇ ਜਾਣ ਤੋਂ ਤਾਂ ਪਹਿਲਾਂ ਮੁਲਾਜ਼ਮ ਪਹੁੰਚੇ ਹੋਏ ਸੀ ਜੀ।
ਤਾਂ ਕੁਝ ਕਾਰਨ ਪਤਾ ਲੱਗਿਆ ਕੀ?
ਕਾਰਨ ਦਾ ਪਤਾ ਨਹੀਂ ਲੱਗਿਆ, ਅਸੀਂ ਤਾਂ ਕੰਮ ਤੇ ਸੀਗੇ ਸਰ।
ਪਿਤਾ ਨੇ ਦੱਸਿਆ ਹੋਣਾ ਕੁਝ?
ਨਹੀਂ, ਦੱਸਿਆ ਹੀ ਨਹੀਂ ਬੱਚੇ ਨੂੰ ਵੀ ਨਹੀਂ, ਜਦ ਇਹ ਵੀ ਸਾਰੇ ਸਾਰੇ ਕੰਮ ਤੇ ਸੀ, ਅਸੀਂ ਇਕੱਠੇ ਕੰਮ ਤੇ ਸੀਗੇ ਸਾਰੇ। ਇਹ ਤਾਂ ਬੱਚੇ ਨੂੰ ਪਤਾ ਹੋਊਗਾ, ਬੱਚੇ ਦਾ ਜਾਣਦਾ ਜੀ। ਛੋਟੇ ਛੋਟੇ ਬੱਚੇ ਨੇ ਜੀ ਇਹ।
ਸਰ, ਕੀ ਮੈਟਰ ਹੋਇਆ ਜੀ ਇਹ ਲੜਕੀ ਨਾਲ?
ਸਾਡੇ ਕੋਲ ਨਾ ਰਾਜ ਵੱਲਭ ਹੈ, ਇਹਦੀ ਲੜਕੀ ਅਨੀਤਾ ਹੈਗੀ ਆ, ਉਮਰ ਕਰੀਬ ਤੇਰਾਂ ਸਾਲ ਆ। ਇਹ ਕੱਲ੍ਹ ਦੀ ਗੱਲ ਹੈ, ਕੱਲ੍ਹ ਕੋਈ ਇੱਕ ਵਜੇ ਦੇ ਕਰੀਬ ਪੁਲਿਸ ਨੂੰ ਇਤਲਾਹ ਮਿਲੀ ਸੀ ਵੀ ਕੁੜੀ ਨੇ ਫਾਹਾ ਲੈ ਲਿਆ। ਉੱਥੇ ਹੀ ਗਏ ਆ, ਮੌਕੇ ਤੇ ਜਾ ਕੇ ਪੜਤਾਲ ਕੀਤੀ ਹੈ। ਪਰਿਵਾਰ ਦੇ ਬ- ਦੱਸਣ ਦੇ ਮੁਤਾਬਕ ਜਿਹੜੇ ਮਾਂ-ਬਾਪ ਉੱਥੇ ਮੌਕੇ ਤੇ ਹਾਜ਼ਰ ਨਹੀਂ ਸੀਗੇ, ਆਪਣੇ ਕੰਮਾਂ ਕਾਰਾਂ ਤੇ ਗਏ ਸੀ, ਤੇ ਲੜਕੀ ਨੇ ਤਾਰ ਦੇ ਨਾਲ, ਕੱਪੜੇ ਟੰਗਣ ਵਾਲੀ ਤਾਰ ਹੁੰਦੀ ਹੈ, ਉਹਦੇ ਨਾਲ ਚੁੰਨੀ ਨਾਲ ਫਾਹਾ ਲਿਆ ਹੋਇਆ ਸੀ। ਇਹਦੀ ਫਿਰ ਵੀ ਪੜਤਾਲ ਕੀਤੀ ਜਾ ਰਹੀ ਹੈ।
ਤੇ ਸਭ ਕੁਝ ਕਾਰਨ ਨਿਕਲ ਕੇ ਸਾਹਮਣੇ ਆਇਆ ਜਾਂ ਕੁਝ?
ਕਾਰਨ ਫਿਲਹਾਲ ਨਹੀਂ ਕੋਈ ਅਜਿਹਾ ਕਾਰਨ, ਬਾਕੀ ਪੋਸਟਮਾਰਟਮ ਹੋ ਰਿਹਾ, ਇਹ ਤੋਂ ਕਲੀਅਰ ਕਰਾਵਾਂਗੇ।